ਨੇ ਸੀਤਾਫਲ ਜਿਹੜਾ ਕੈਪਟਨ ਖਾਂਦਾ ਹੁੰਦਾ ਸੀ।
ਨਾਰ ਲਾਇਆ ਮਾੜਾ ਹੁੰਦਾ, ਤੁਸੀਂ ਇਹਦੇ ਬਾਰੇ ਕੀ ਸੋਚਦੇ ਜੀ?
ਨਹੀਂ ਜੀ, ਨਾਰ ਕਿਉਂ ਮਾੜਾ?
ਕਿਉਂ Aad Sach Tv ਦੇ ਨਾਲ ਮੈਂ ਤੁਹਾਡਾ ਆਪਣਾ ਰਾਜਵਿੰਦਰ ਸਿੰਘ। ਅੱਜ ਗੱਲ ਕਰਦੇ ਹਾਂ, ਕਿਸਾਨ ਹੱਟ ਤੇ ਪਹੁੰਚੇ ਹਾਂ, ਖੁਦ ਕਿਸਾਨ ਹੱਟ ਨਰਸਰੀ ਤੇ ਪਹੁੰਚੇ ਹੋਏ ਆ। ਗੱਲ ਕਰਦੇ ਹਾਂ ਕਿਸਾਨ ਹੱਟ ਨਰਸਰੀ ਦੇ ਨਾਲ। ਹਾਂਜੀ, ਆਪਣੇ ਕੋਲੇ ਕਿਹੜੇ ਕਿਹੜੇ ਪੌਦੇ ਆ ਇੱਕ ਤਾਂ?
ਲਓ ਜਨਾਬ, ਇੱਥੇ ਪੰਜ ਰੰਗ ਨੇ, ਇੱਕ ਮੁੱਢ ਤੇ ਪੰਜ ਰੰਗ।
ਇਹ ਵੇਲ ਆ ਜੀ, ਵੇਲ?
ਵੇਲ ਹੈ ਜੀ ਇਹ।
ਅੱਛਾ।
ਇਹ ਰਹੂਗੀ ਦੁਆਰ ਤੇ, ਜ਼ਿਆਦਾ ਉੱਚੀ ਨਹੀਂ ਜਾਂਦੀ, ਮਨ ਇੱਕ ਮੁੱਢ ਰਹੂਗਾ, ਪੰਜ ਰੰਗ। ਉਸ ਤੋਂ ਬਾਅਦ ਸਰ ਆ ਗਈ ਸਿੰਗਲ ਰੰਗ ਵਾਲੀ। ਉਸ ਤੋਂ ਬਾਅਦ ਆ ਗਈ ਸਰ ਡਿਪਲੋਮਾ, ਆਹ ਵਾਲੀ। ਇੱਕ ਆਹ ਪਈ ਹੈ ਜੀ ਡਬਲ ਸ਼ੇਡ ਵਾਲੀ।
ਹਾਂ।
ਤੇ ਇਹ ਸਾਰੇ ਬਾਈ ਡੈਕੋਰੇਸ਼ਨ ਖਾਤਰ ਹੀ ਨੇ।
ਇਹ ਸਾਰੇ ਡੈਕੋਰੇਸ਼ਨ ਵਾਸਤੇ ਹੀ ਹੈ ਜੀ? ਡੈਕੋਰੇਸ਼ਨ ਵਾਸਤੇ, ਜਿਹੜੇ ਘਰ ਦੇ ਬਾਹਰ ਕੌਲਿਆਂ ਦੇ ਨਾਲ ਲੱਗਦੇ ਆ।
ਆਪਾਂ ਕੌਲਿਆਂ ਦੇ ਨਾਲ ਜਿਵੇਂ ਮਰਜ਼ੀ ਬਾਹਰ ਲਾਓ।
ਹਾਂ, ਠੀਕ ਆ। ਤੇ ਕੁਛ ਤਾਂ ਕੰਡੇਦਾਰ ਵੀ ਹੋਣੀ ਆ ਕਿ ਕੰਡੇ ਨਹੀਂ ਲੱਗਦੇ?
ਨਹੀਂ ਜੀ, ਬਿਨਾਂ ਕੰਡੇ ਤੋਂ ਹੈ ਜੀ, ਆਹ ਪੰਜ ਮੁੱਢਾਂ ਵਾਲੀ ਤਾਂ ਬਿਨਾਂ ਕੰਡੇ ਤੋਂ ਹੈ ਜੀ।
ਅੱਛਾ, ਠੀਕ ਹੈ ਜੀ।
ਦੇ ਮੈਂ ਲਓ ਜੀ, ਮੈਂ ਹੱਥ ਲਾ ਲੈਂਦਾ ਜੀ।
ਹਾਂ ਹਾਂ ਹਾਂ,
ਆ ਲਓ, ਇੱਥੇ ਕੰਡਾ ਜ਼ਰੂਰ ਆ ਬਾਈ, ਇਹ ਕਹਿੰਦੇ ਵੀ ਕੰਡਾ ਜ਼ਰੂਰ ਆ, ਇਹ ਆਮ ਆਪਾਂ ਦੂਸਰੀ ਦੋ ਰੰਗੀ ਵੇਲ ਕਹਿੰਦੇ।
ਠੀਕ ਹੈ ਜੀ। ਇਹਨਾਂ ਦੇ ਕੰਡੇ ਲੱਗੇ, ਇਹਨਾਂ ਨੂੰ ਤਾਂ ਧਿਆਨ ਨਾਲ ਲਾਉਣਾ ਪਊਗਾ ਜਾਂ ਕੌੜਿਆਂ ਦੇ ਨਾਲ ਲਾਉਣਾ ਪਊਗਾ ਨਾ, ਕੋਈ ਉਸ ਜਗ੍ਹਾ ਤੇ ਨਹੀਂ ਲੱਗ ਸਕਦੇ।
ਹਾਂ ਹਾਂ, ਇਹ ਇਹ ਹਾਂ ਜੀ।
ਹਾਂ, ਤੇ ਇਹਦੇ ਨਾਲ ਨਾਲ ਤੁਸੀਂ ਸਬਜ਼ੀਆਂ ਵੀ ਰੱਖਦੇ ਹੋ, ਜਿਵੇਂ ਮਿਰਚਾਂ ਦੇ ਬੂਟੇ ਆ ਹਨਾ?
ਉਸ ਤੋਂ ਬਾਅਦ ਹਾਂ ਜੀ, ਆ ਗਈ ਜੀ ਲੰਬੀ ਮਿਰਚ ਸਰ।
ਅੱਛਾ,
ਤੇ ਉਸ ਤੋਂ ਬਾਅਦ ਆਪਣੇ ਸਬਜ਼ੀਆਂ ਦੇ ਆ ਗਏ ਕਰੇਲਾ, ਕੱਦੂ, ਤੋਰੀ, ਅੱਲਾ।
ਇਹ ਵੱਲਾਂ ਇੱਥੇ ਤਿਆਰ ਕੀਤੀਆਂ ਹੋਈਆਂ ਨਰਸਰੀ 'ਚ ਹੀ?
ਹਾਂ, ਇੱਥੇ ਮਲੇਰਕੋਟਲੇ ਆਉਂਦੇ ਜੀ ਤਿਆਰ ਹੋ ਕੇ।
ਅੱਛਾ, ਮਲੇਰਕੋਟਲੇ ਤੋਂ ਤਿਆਰ ਹੋ ਕੇ ਆਉਂਦੀਆਂ ਨੇ।
ਹਾਂ ਜੀ, ਸ਼ਿਮਲਾ ਮਿਰਚ ਜੀ।
ਠੀਕ ਹੈ ਜੀ, ਸ਼ਿਮਲਾ ਮਿਰਚ। ਹੋਰ ਕੀ ਆ ਆਪਣੇ ਕੋਲੇ ਵੈਰਾਈਟੀ ਸਬਜ਼ੀਆਂ ਦੀ?
ਬਾਕੀ ਪੁਦੀਨਾ, ਸ਼ਿਮਲਾ ਮਿਰਚ, ਬੈਂਗਣ, ਬੈਂਗਣੀ।
ਅੱਛਾ, ਬੈਂਗਣੀ ਵੀ ਹੈ।
ਤੇ ਹਾਂਜੀ, ਉਸ ਤੋਂ ਬਾਅਦ ਆਹ ਪਏ ਨੇ ਬਾਈ ਆਪਣੇ ਇੱਧਰ ਫਲਾਵਰ ਵਾਲਾ ਜੀ।
ਠੀਕ ਆ। ਹਾਂ, ਇਹ ਫਲਾਵਰ ਪਏ ਨੇ। ਠੀਕ ਆ। ਇਹ ਇਹਨਾਂ ਦਾ ਕੱਦ ਵੀ ਲੰਬਾ ਹੁੰਦਾ ਕਿ ਮਤਲਬ ਏਦਾਂ ਹੀ ਰਹਿੰਦੇ ਆ?
ਤੇ ਨਹੀਂ, ਇਹ ਕੱਦ ਦਾ ਐਡਾ ਕੀ ਰਹੂ ਜੀ, ਬਸ ਇਹ ਚੱਲੀ ਜਾਣਗੇ ਹਲੇ ਮਈ ਜੂਨ ਤੱਕ।
ਠੀਕ ਹੈ ਜੀ। ਹਾਂ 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 ਹਾਂ, ਠੀਕ ਆ। ਤੇ ਆਹ ਜਿਹੜੇ ਪੌਦੇ ਡੈਕੋਰੇਸ਼ਨ ਵਾਲੇ ਆ?
ਇਹ ਸਾਰੇ ਡੈਕੋਰੇਸ਼ਨ ਵਾਲੇ।
ਠੀਕ ਆ।
ਇਹ ਆ ਗਏ ਜੀ ਪਰਮਾਨੈਂਟ, ਇਹਨਾਂ ਨੂੰ ਗਰਮੀ ਸਰਦੀ ਕੋਈ ਫਰਕ ਨਹੀਂ ਪੈਂਦਾ।
ਅੱਛਾ, ਆਹ ਜਿਹੜੀ ਵੇਲ ਆ ਬੜੀ ਵਧੀਆ ਤਰੀਕੇ ਨਾਲ ਤਿਆਰ ਕੀਤੀ ਹੋਈ ਹੈ ਜੀ ਤੁਹਾਡੀ।
ਹਾਂ, ਇਹ ਬਾਈ ਇਹਨੂੰ ਫਲਾਵਰ ਆਉਂਦੀ ਆ ਜਮੀ ਰੰਗ ਦੀ, ਇਹਨੂੰ ਕਹਿੰਦੇ ਨੇ ਨਿੱਕੋ ਇੰਡੀਆ।
ਠੀਕ ਹੈ ਜੀ, ਨਿੱਕੋ ਇੰਡੀਆ।
ਆ ਗਈ ਜੀ ਆਪਣੇ ਫੁੱਲਾਂ ਵਾਲੀ ਵੇਲ, ਜਿਹੜੀ ਆਪਾਂ ਸਿੰਗਲ ਲਾਉਣੀ ਹੋਵੇ।
ਠੀਕ ਆ। ਇਹ ਆਮ ਘਰਾਂ ਦੇ ਵਿੱਚ ਲੱਗੀ ਵੀ ਹੋਈ ਹੈ ਜੀ, ਬਹੁਤ ਸਾਰੇ ਘਰਾਂ 'ਚ ਹਨਾ।
ਹਾਂ, ਆਮ ਘਰਾਂ ਦੇ। ਤੇ ਉਸ ਤੋਂ ਬਾਅਦ ਆ ਗਿਆ ਜੀ ਆਪਣੇ ਬਕਾਇਨਾ, ਜਿਵੇਂ ਛਤਰੀ ਵਾਲੀ ਲਾ ਲਓ, ਦੂਸਰੀ ਲਾ ਲਓ, ਠੀਕ ਹੈ ਜੀ।
ਹਾਂਜੀ ਹਾਂਜੀ
ਉਸ ਤੋਂ ਬਾਅਦ ਆਪਣੇ ਆ ਗਏ ਫੈਂਸੀ ਬੂਟੇ, ਗੋਲਡਨ ਸਾਈਪ੍ਰੈਸ।
ਹੂੰ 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 ਠੀਕ ਆ ਜੀ। ਓਕੇ।
ਤੇ ਉਸ ਤੋਂ ਬਾਅਦ ਜੀ ਆਪਣੇ ਇੱਕ ਆਹ ਪਏ ਨੇ ਦਾਦਾ ਜੀ ਇਹਨਾਂ ਦੇ ਸੰਗੀਤਾ।
ਆਹ ਬੜਾ, ਇਹਦੀ ਵੀ ਬੜੀ ਵਧੀਆ ਕਟਾਈ ਕੀਤੀ ਹੈ ਜੀ ਤੁਸੀਂ, ਬੜੇ ਸ਼ਾਨਦਾਰ ਲੱਗਦੇ ਆ ਹਨਾ।
ਹਾਂ ਜੀ, ਬਹੁਤ, ਹਾਂਜੀ ਹਾਂ, ਬਹੁਤ ਬਹੁਤ ਵਧੀਆ ਬਣਾਇਆ ਜੀ ਇਹ। ਬਾਕੀ ਐ ਜੀ ਥੋੜਾ ਜਿਹਾ ਆਪਾਂ ਅੰਦਰ ਚੱਲਦੇ ਹਾਂ।
ਆਪਾਂ ਅੰਦਰ ਚੱਲ ਕੇ ਦੇਖ ਲਈਏ ਜੀ ਅੱਗੇ ਕੀ ਫੁੱਲ ਆ ਕਿਹੋ ਜਿਹੀ।
ਹਾਂ, ਇੱਕ ਆ Welcome ਦੀ ਵੀ ਸਾਡੇ ਦੀ ਲੈ ਲੈਂਦੇ ਜੀ ਵੀਡੀਓ।
ਅੱਛਾ, welcome, welcome ਬਹੁਤ ਸੋਹਣਾ ਹੈ।
ਇਹ ਦੇਖੋ,
ਦਿਖਾਓ welcome ਇਹਨਾਂ ਦਾ ਹਨਾ।
ਇੱਕ ਆ ਬਾਈ ਫੋਲਟਲ ਵੀ ਖੜੇ ਨੇ, ਇਹ ਵੀ ਧਿਆਨ ਕਰਿਓ, ਫੁੱਲ ਤੇ ਫੁੱਲ ਸਾਈਜ਼ ਹੈ ਜੀ। ਇਸ ਤੋਂ ਵੱਡਾ ਵੀ ਵਾਲਾ ਕੋਈ ਆਪਾਂ ਉਹ ਵੀ ਮੰਗਾ ਲਾਂਗੇ ਜਨਾਬ, ਕਹਿਣਾ ਇਸ ਤੋਂ ਵੱਡਾ ਵੀ ਕੋਈ ਉਹ ਵੀ ਮੰਗਾ ਲਾਂਗੇ। ਆ welcome ਦੀ ਬਾਈ ਸਾਡੀ ਜ਼ਰੂਰ ਵੀਡੀਓ ਲੈ ਲਿਓ।
ਹਾਂਜੀ ਹਾਂਜੀ, welcome ਆ ਜੀ ਕਿਸਾਨ ਖੁਦ ਕਿਸਾਨ ਨਰਸਰੀ ਤੇ ਆਓ, ਅੰਦਰ ਚੱਲਦੇ ਆ, ਨਰਸਰੀ ਦੇ ਵਿੱਚ ਦੇਖਦੇ ਆ ਪੌਦੇ।
ਬਾਕੀ ਆ ਲਓ ਜੀ, ਇਹ ਪੰਜ ਛਟੀ ਆ ਜੀ।
ਪੰਜ ਛਟੀ।
ਪਰਮਾਨੈਂਟ ਪਲਾਂਟ ਆ।
ਓਕੇ ਜੀ।
ਹਾਂ ਜੀ।
ਤੇ ਸਦਾ ਬਹਾਰ ਹੀ ਹੈ ਜੀ?
ਇਹ ਪਰਮਾਨੈਂਟ ਜੀ ਹਨ।
ਅੱਛਾ।
ਗਰਮੀ ਸਰਦੀ ਵਾਲਾ ਜੀ।
ਗਰਮੀ ਸਰਦੀ ਵਾਲਾ, ਮਤਲਬ ਸਦਾ ਬਹਾਰ ਪੌਦਾ।
ਕੋਈ ਫਰਕ ਨਹੀਂ ਜੀ। ਆਹ ਅੱਗੇ ਨੂੰ ਆ ਜਾਓ, ਇੱਕ ਹੋਰ ਪਿਆ ਜੀ। ਇਹ ਲਓ ਜੀ, ਐਗਲੋਨੀਮਾ। ਇਹ ਵੀ ਪਰਮਾਨੈਂਟ ਹੈ ਜੀ।
ਠੀਕ ਹੈ ਜੀ।
ਇਹਦਾ ਵੀ ਕੋਈ ਗਰਮੀ ਸਰਦੀ ਦਾ ਕੋਈ ਫਰਕ ਨਹੀਂ।
ਇਹ ਤਾਂ ਮਤਲਬ ਜਿਵੇਂ ਕਿਤੇ ਉਹ ਜਿਹੀ ਜਗ੍ਹਾ ਤੇ ਫਰਸ਼ ਵਾਲੇ ਥਾਂ
ਧੁੱਪੇ ਲਾਓ, ਛਾਵੇਂ ਲਾਓ, ਕੋਈ ਫਰਕ ਨਹੀਂ।
ਹਾਂ ਹਾਂ।
ਉਸ ਤੋਂ ਬਾਅਦ ਆ ਜਾਓ ਜੀ, ਆ ਲਓ।
ਇੱਕ ਆਹ ਕੀ ਪੌਦਾ ਜੀ? ਮੰਨ ਲਓ ਬੜੀ ਜੜ ਵੀ ਤਕੜੀ ਦਿਸਦੀ ਹੈ ਜੀ, ਤਣਾ ਵੀ ਹਨਾ।
ਇਹ ਬੌਨਸਾਈ ਪਲਾਂਟ ਹੈ ਜੀ, ਇਹਨੂੰ ਕਹਿੰਦੇ ਨੇ ਬੌਣਾ ਜੀ।
ਅੱਛਾ, ਬੌਂਸ ਪਲਾਂਟ, ਬੌਣਾ ਪਲਾਂਟ, ਠੀਕ ਆ।
ਇੱਕ ਆ ਜੀ ਬੈਂਬੂ ਪਲਾਂਟ ਪਾਣੀ ਵਾਲਾ।
ਅੱਛਾ।
ਇਹਨੂੰ ਦਫ਼ਤਰ 'ਚ ਵੀ ਆਪਾਂ ਰੱਖ ਸਕਦੇ ਹਾਂ, ਜਿੱਥੇ ਮਰਜ਼ੀ ਰੱਖੋ।
ਓਕੇ। ਇਹ ਫਿਰ ਫੋੜ ਕਰੀ ਜਾਂਦਾ?
ਫੋੜ ਕਰਦਾ ਜੀ।
ਤੇ ਇਹਨੂੰ ਇਹ ਕੋਈ ਚੱਕਰ ਨਹੀਂ ਵੀ ਪਾਣੀ ਪਾਉਣਾ ਪੈਂਦਾ ਜਾਂ?
ਪਾਣੀ 5-4 ਦਿਨਾਂ ਪਿੱਛੋਂ ਬਦਲ ਦਵੇ, ਸਾਫ਼ ਹੋ ਜਾਏ।
ਅੱਛਾ ਅੱਛਾ, ਬਦਲਣਾ, ਇਹ ਬਾਹਰ ਕੱਢ ਕੇ ਬਦਲਣਾ ਪੈਂਦਾ।
ਹਾਂ ਜੀ, ਇਸ ਤਰ੍ਹਾਂ ਬਸ ਆ ਲਓ, ਆ ਕੱਚ ਦਾ ਗਲਾਸ ਧੋਣਾ, ਕੋਈ ਚੱਕਰ ਨਹੀਂ ਜੀ, ਕੋਈ ਆ ਲਓ।
ਅੱਛਾ, ਤੇ ਇਹਦੇ ਨਾਲ ਕੋਈ ਚੱਕਰ ਨਹੀਂ ਹੈਗਾ ਜੀ? ਅੱਛਾ, ਚਲੋ ਇੱਕ ਜਾਣਕਾਰੀ ਹੋਰ ਆ ਦਰਸ਼ਕਾਂ ਨਾਲ ਸਾਂਝੀ ਕਰਦੇ।
ਹਾਂ ਜੀ। ਬਾਕੀ ਅੱਗੇ ਨੂੰ ਆ ਜਾਓ, ਆ ਆਪਣੇ ਪਨੀਰੀ ਆ ਗਈ ਜੀ, ਜਿਹੜੀ ਮੂਹਰੇ ਗਰਮੀ ਚੱਲਣੀ ਆ, ਪੌਦ।
ਓਕੇ।
ਹਾਂ ਜਿਵੇਂ ਕੋਈ ਵੀ ਕਿਸਮ ਦੀ ਫੁੱਲਾਂ ਦੀ ਹੈ, ਸਾਰੀ ਫੁੱਲਾਂ ਦੀ ਹੈ।
ਅੱਛਾ, ਪੌਦ ਪਨੀਰੀ। ਇਹ ਸਾਰੀ ਫੁੱਲਾਂ ਦੀ ਹੈ ਜੀ? ਅੱਛਾ, ਇਹਨੂੰ ਜਿਹਨੂੰ ਕਹਿੰਦੇ ਆ ਸਦਾਬਹਾਰ ਬੂਟਾ, ਇਹ ਉਹ ਪੌਦੇ ਆ ਜੀ?
ਹਾਂ ਇਹ ਸਦਾਬਹਾਰ ਜੀ। ਆ ਕੋਲਿਸ ਆ ਆਪਣੇ ਦੁਪਹਿਰ ਖਿੜੀ ਪਈ ਆ, ਕੋਲਿਸ ਪਈ ਆ ਜੀ, ਤੇ ਉਸ ਤੋਂ ਬਾਅਦ ਕੋਸਮੋਸ ਪਈ ਆ, ਜੀਨੀਆ ਪਿਆ, ਜਿਹੜਾ ਮਰਜ਼ੀ ਬੰਦਾ ਪਲਾਂਟ।
ਠੀਕ ਆ। ਹੂੰ ਹੂੰ ਅੱਛਾ, ਦੁਪਹਿਰ ਖਿੜੇ। ਹੂੰ। ਓਕੇ ਓਕੇ ਓਕੇ।
ਬਾਕੀ ਆਰਡਰ ਤੇ ਦੇ ਸਕਦਾ ਬੰਦਾ।
ਹਾਂ, ਆਰਡਰ ਤੇ ਵੀ, ਅੱਛਾ, ਆਰਡਰ ਤੇ ਵੀ ਕੋਈ ਆਰਡਰ ਤੇ ਕਿੱਥੋਂ ਦੀ ਕਿ ਜਿੱਥੋਂ ਦੀ ਮਰਜ਼ੀ ਮੰਗਾ ਲੇ ਕੋਈ।
ਹਾਂ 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 ਹਾਂ, ਕੋਈ ਨਾ। ਬਾਕੀ ਆ ਤੁਲਸੀ ਪਈ ਆ ਜੀ, ਕਾਲੀ ਕਾਲੀ ਤੇ ਹਰੀ, ਕਹਿੰਦੇ ਤੁਲਸੀ ਨਹੀਂ ਮਿਲਦੀ, ਜਿੰਨੀ ਮਰਜ਼ੀ ਲੈ ਕੇ ਜਾਓ ਮਹਾਰਾਜ ਉਰੋਂ, ਗਰਮੀ ਸਰਦੀ ਜਾਂ ਮਰਜ਼ੀ ਆਓ।
ਤੁਲਸੀ। ਹੂੰ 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 ਠੀਕ ਹੈ ਜੀ। ਹੂੰ ਹੂੰ ਓਕੇ ਜੀ, ਓਕੇ। ਬਹੁਤ ਥਾਵਾਂ ਤੇ ਤੁਲਸੀ।
ਬਾਕੀ ਆ ਪਿਆ ਜੀ ਮਿੱਟੀ ਦਾ ਗਮਲਾ,
ਅੱਛਾ, ਮਿੱਟੀ ਦਾ ਗਮਲਾ।
ਇਹ ਪੈਸੇ ਪਾਉਣ ਵਾਲਾ ਜੀ।
ਅੱਛਾ, ਪੈਸੇ ਪਾਉਣ ਵਾਲਾ। ਅੱਛਾ, ਇਹ ਵੀ ਰੱਖਿਆ ਹੋਇਆ ਤੁਸੀਂ।
ਇਹ ਵੀ ਰੱਖਿਆ ਜੀ ਕੰਮ ਆਏ ਕਿਉਂ ਹੁਣ ਦੂਏ ਨੋਟ ਵੱਡੇ ਨੋਟ ਤਾਂ ਬੰਦ ਹੋ ਗਏ,
ਵਾਹ ਜੀ ਵਾਹ, ਬੜੀਆਂ ਸ਼ਾਨਦਾਰ ਚੀਜ਼ਾਂ ਇਹ। ਲਖਵੰਤ, ਮਾੜਾ ਜਿਹਾ ਇੱਧਰ ਨੂੰ ਵੀ ਦੇਖ ਲਿਓ ਜੀ, ਮਾਰ ਲਿਓ ਜੀ ਨਿਗਾਹ।
ਬਸ ਇੱਧਰ ਸਾਰੇ ਆ ਗਏ ਤਕਰੀਬਨ, ਬਸ ਇਹੀ ਨੇ ਜੀ ਆਪਣੇ।
ਆਹ ਮਿੱਟੀ ਦੇ ਬਰਤਨ ਆ, ਠੀਕ ਆ, ਬਹੁਤ ਵਧੀਆ ਗਮਲੇ ਲਾਉਣ ਵਾਸਤੇ ਵੀ ਆ।
ਹਾਂਜੀ ਹਾਂਜੀ। ਬਾਕੀ ਫੁੱਲ ਸਾਈਜ਼ ਤੱਕ ਗਮਲਾ ਪਿਆ, ਜਿੱਡਾ ਮਰਜ਼ੀ ਵਾਲਾ ਕਹੇ ਭਾਵੇਂ ਦੀ ਫੈਸ ਸਾਈਜ਼ ਦਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ,
ਹਾਂ, ਜਿੱਦਾਂ ਮਰਜ਼ੀ ਲੈ ਕੇ ਜਾਓ। ਹਾਂ, ਇਹਨਾਂ ਨੂੰ ਰੰਗ ਆਪ ਵੀ ਕੀਤਾ ਜਾ ਸਕਦਾ ਹਨਾ।
ਜੇ ਮਰਜ਼ੀ ਕਰ ਲਓ, ਪੱਕਾ ਰੰਗ ਹੈ ਜੀ।
ਹਾਂ, ਪੱਕਾ ਰੰਗ ਆ।
ਹਾਂ, ਉਹ ਬਸ ਵੈਸੇ ਰੰਗ ਪੱਕੇ ਨੇ, ਉਹ ਰੰਗ ਨਹੀਂ ਕਰਿਆ।
ਹਾਂਜੀ। ਹੂੰ ਹੂੰ ਦੋਸਤੋ, ਇੱਥੋਂ ਵੱਲਾਂ ਵੀ ਸਬਜ਼ੀ ਵਾਲੀਆਂ ਤਿਆਰ ਮਿਲਦੀਆਂ ਨੇ। ਅੱਗੇ ਫੁੱਲ ਬੂਟੇ, ਫੁੱਲ ਬਹੁਤ ਤਰ੍ਹਾਂ ਦੇ ਤੁਹਾਨੂੰ ਦਿਖਾਉਣੇ ਆ। ਗਮਲੇ ਆ, ਇੱਧਰ ਵੀ ਮਾੜੀ ਜੀ ਝਾਤ ਮਰਾ ਦਿਓ।
ਇੱਧਰ ਚੀਨੀ ਦੇ ਗਮਲਾ ਆ ਗਿਆ ਜੀ, ਇੱਕ ਆਹ ਫਾਈਬਰ ਦਾ ਗਮਲਾ ਆ ਗਿਆ ਦੇਖੋ।
ਹਾਂ, ਚੀਨੀ ਦੇ ਗਮਲੇ ਹੈਗੇ। ਹਾਂ, ਆਹ ਫਾਈਬਰ ਦਾ ਪੂਰਾ ਸ਼ਾਨਦਾਰ ਗਮਲਾ।
ਇੱਕ ਬਾਈ ਆ ਟੋਕਰੀਆਂ ਨੇ, ਆਹ ਵਾਲੀ ਜਿਵੇਂ ਵੱਡੀ ਹੈ 70 ਰੁਪਏ ਦੀ ਹੈ, ਛੋਟੀ ਹੈ ਜੀ ਆਹ ਵਾਲੀ ਇਹ ਆਪਣੀ 60 ਰੁਪਏ ਦੀ ਹੈ।
ਹੂੰ ਹੂੰ ਓਕੇ ਓਕੇ ਓਕੇ।
ਬਾਕੀ ਆਹ ਪਏ ਨੇ ਕੱਪ, ਇਹ ਵੀ 60 ਰੁਪਏ ਦਾ ਬਾਈ ਜੀ, ਇਹ ਵਾਲਾ ਮੀਡੀਅਮ ਸਾਈਜ਼ ਹੈ, ਬਹੁਤ ਵਧੀਆ ਸਾਈਜ਼ ਹੈ।
ਹੂੰ ਹੂੰ ਹੂੰ
ਬਾਕੀ ਹਾਂ ਹਾਂ, ਚਲੋ ਜੀ ਚਲੋ, ਆਹ ਦੇਖੋ।
ਆਜੋ ਜੀ, ਅੱਗੇ ਦੇਖਦੇ ਆਂ। ਨਰਸਰੀ ਦੇ ਹਜੇ ਤਾਂ ਸ਼ੁਰੂਆਤ ਕੀਤੀ ਆ।
ਬਾਕੀ ਇੱਧਰ ਗਮਲੇ ਕਨੀ ਦੇਖ ਲਿਆ, ਆਹ ਬਾਈ ਕਨੀ ਮਾਰ ਦਿਓ ਮਾੜੇ।
ਇੱਧਰ ਵੀ ਦੇਖ ਲਿਓ, ਮਾੜੀ ਮਾਰ ਦਿਓ ਨਿਗਾਹ। ਖਾਨ ਸਾਹਿਬ ਬੈਠੇ ਆ ਤੇ ਇਹ ਇੱਥੇ ਮੇਨਟੇਨੈਂਸ
ਆ ਗਏ ਜੀ ਆਪਣੇ ਇੰਡੋਰ ਪਲਾਂਟ।
ਹੋਰ ਪਲਾਂਟ, ਠੀਕ ਹੈ ਜੀ।
ਹਾਂ, ਜਿਵੇਂ ਮਰਜ਼ੀ ਲਾਓ ਇਹਨਾਂ ਨੂੰ ਛਾਵੇਂ, ਕੋਈ ਵੀ ਇਹਨਾਂ ਦਾ ਫਰਕ ਨਹੀਂ।
ਹੂੰ ਹੂੰ ਹੂੰ
ਆਹ ਟੋਕਰਾ ਦੇ ਪਲਾਂਟ ਨੇ।
ਹਾਂਜੀ ਹਾਂਜੀ। ਆਹ ਬੂਟਿਆਂ ਨੂੰ ਕੀ ਕਹਿੰਦੇ ਆ ਜੀ?
ਬਾਕੀ ਇਹਦਾ ਨਾਮ ਮਰਈਆ ਜੀ, ਇਹਨੂੰ ਬੌਣੇ ਪਲਾਂਟ ਵੀ ਕਹਿੰਦੇ ਨੇ।
ਅੱਛਾ, ਮਰਈਆ, ਬੌਣੇ ਪਲਾਂਟ, ਬੜੇ ਪਲਾਂਟ ਆ।
ਹਾਂ, ਇੱਕ ਆਹ ਆ ਗਿਆ ਜੀ ਆਪਣੇ, ਆਹ ਦੇਖੋ, ਇਹ ਵੀ ਬੌਨਸਾਈ ਹੀ ਹੈ। ਇਹ ਵਾਲਾ
ਫੁੱਲਾਂ ਦੀ ਵੈਰਾਈਟੀ ਆਪਣੇ ਕੋਲੇ ਕਿੰਨੇ ਤਰ੍ਹਾਂ ਦੀ ਹੈ ਜੀ?
ਇਹਦਾ ਵੀ 12-13 ਦੀ ਵੈਰਾਈਟੀ, ਐਸੀ ਗੱਲ ਨਹੀਂ, 12-13 ਰੰਗ ਪਏ ਨੇ ਵੱਖਰੇ ਵੱਖਰੇ।
ਅੱਛਾ, ਮੈਨੂੰ ਤਾਂ ਲੱਗਦਾ ਜੀ ਵੱਧ ਹੋਣਗੇ।
ਚਲੋ ਹਾਂ,
ਆਹ ਦੇਖ ਲਓ ਤੁਸੀਂ, ਗੁਲਾਬ, ਗੇਂਦਾ, ਮੇਰੇ ਤੋਂ ਤਾਂ ਗਿਣੇ ਵੀ ਨਹੀਂ ਜਾਂਦੇ, ਇੰਨੇ ਤਰ੍ਹਾਂ ਦੇ ਆ।
ਨਹੀਂ, ਇਹ ਤਾਂ ਬਿਗੋਨੀਆ, ਗੈਂਦਾ, ਬਾਲਸਨ, ਗਜਨੀਆਂ, ਬਰਗੀਨਾ ਤੇ ਉਸ ਤੋਂ ਬਾਅਦ ਆਹ ਪਿਆ ਜੀ ਬੈਂਟਿਸ, ਪਟੂਨੀਆ, ਲਿਲੀ ਤੇ ਸਾਲਵੀਆ ਤੇ ਆਪਣੇ ਉਸ ਤੋਂ ਬਾਅਦ ਜੀ ਅੱਗੇ ਫਿਰ ਪਾਮਾਂ ਦੀਆਂ ਵੈਰਾਈਟੀਆਂ ਪਈਆਂ ਨੇ, ਠੀਕ ਹੈ ਨਾ।
ਹਾਂ ਹਾਂ। ਹੂੰ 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 ਹੂੰ।
ਇੱਧਰ ਪਈ ਆ ਜੀ ਆਪਣੇ ਕਰੋਟਨ, ਸੌਫ ਇੰਡੀਆ, ਗਰਾਸ ਤੇ ਉਹ ਪਿਆ ਜੀ ਗਰਾਸ, ਉਹ ਦੇਖੋ ਜੀ,
ਤੇ ਗਰਾਸ ਕਿਹੜਾ ਜੀ? ਮਾੜਾ ਗਰਾਸ ਦਿਖਾ ਦਿਓ। ਆਜੋ ਦਰਸ਼ਕਾਂ ਨੂੰ ਦਿਖਾਉਣੇ ਆ ਗਰਾਸ। ਇਹ ਬਹੁਤ ਸਾਰੀਆਂ ਚੀਜ਼ਾਂ ਦਾ।
ਆਹ ਪਿਆ ਜੀ, ਚੱਕੋ ਆਹ ਲਾਲ ਜਿਹਾ।
ਅੱਛਾ, ਆਹ ਗਰਾਸ ਆ।
ਹਾਂ, ਇਹ ਬਹੁਤ ਸੋਹਣਾ ਇਹ ਪੌਦਾ, ਪਰਮਾਨੈਂਟ ਹੈ ਇਹ, ਅੰਦਰ ਲਾਓ ਬਾਹਰ ਲਾਓ ਜਿੱਥੇ ਮਰਜ਼ੀ ਲਾਓ।
ਅੱਛਾ, ਠੀਕ ਹੈ ਜੀ। ਇਹ ਗਰਾਸ ਦਾ ਪੌਦਾ ਦੋਸਤੋ ਦੇਖ ਲਓ।
ਬਾਕੀ ਸਾਰੇ ਪਰਮਾਨੈਂਟ ਪਲਾਂਟ ਨੇ। ਆਹ ਮਨੀ ਪਲਾਂਟ ਆ ਗਿਆ ਜੀ ਚੌੜੇ ਪੱਤੇ ਵਾਲਾ, ਇਹ ਵੱਡੇ ਵਾਲਾ ਜੀ, ਵੱਡੇ ਵਾਲਾ।
ਆਹ ਮਨੀ ਪਲਾਂਟ ਆ ਗਿਆ, ਵੱਡੇ ਪੱਤਿਆਂ ਵਾਲਾ ਮਨੀ ਪਲਾਂਟ ਆ ਜੀ ਇਹ। ਅੱਛਾ, ਵੱਡੇ ਵਾਲਾ। ਤੇ ਛੋਟੇ ਤੇ ਵੱਡੇ 'ਚ ਕੀ ਫਰਕ ਹੁੰਦਾ ਜੀ? ਕਾਹਤੋਂ?
ਇਹ ਬਾਹਲਾ ਬੜਾ ਜੀ, ਵਾਲੇ ਕਹਿੰਦੇ ਨੇ ਵੱਡੇ ਪੱਤਾ ਵਾਲਾ ਚਾਹੀਦਾ, ਛੋਟੇ ਵਾਲਾ ਆਹ ਪਿਆ ਜੀ ਇੱਧਰ।
ਠੀਕ ਆ।
ਹਾਂਜੀ,
ਡੈਕੋਰੇਸ਼ਨ ਕਿਹੜਾ ਪੌਦਾ ਵੱਧ ਦਿੰਦਾ ਇਹਨਾਂ 'ਚ?
ਸਾਰੇ ਇੱਕੋ ਜਿਹੇ ਨੇ ਜੀ। ਆਹ ਵਾਲਾ ਕਹਿੰਦਾ ਛੋਟੇ ਪੱਤੇ ਵਾਲਾ ਲਾਉਣਾ, ਲੈ ਬਾਈ ਛੋਟੇ ਵਾਲਾ ਲਾ ਲੈ।
ਅੱਛਾ, ਇੱਕੋ ਜਿਹੇ ਨੇ। ਹਾਂ ਹਾਂ ਹਾਂ। ਅੱਛਾ, ਉਹ ਇੱਛਾ ਨਿਰਭਰ ਕਰਦੀ ਹੈ ਬੰਦੇ ਦੀ, ਹਨਾ, ਵੀ ਛੋਟੇ ਵਾਲਾ ਲਾਉਣਾ ਜਾਂ ਵੱਡੇ ਵਾਲਾ ਲਾਉਣਾ।
ਹਾਂਜੀ, ਇਹ ਛੋਟੇ ਵਾਲਾ ਜੀ।
ਅੱਛਾ, ਆਹ ਛੋਟੇ ਪੱਤੇ ਵਾਲਾ ਮਨੀ ਪਲਾਂਟ ਆ ਦੋਸਤੋ।
ਹਾਂਜੀ ਹਾਂਜੀ, ਜੇ ਮਰਜ਼ੀ ਲਾਓ। ਇਹ ਇਹ ਬੇਲ ਆ ਗਈ ਜੀ ਆਪਣੇ ਸਿੰਗਲ ਫੁੱਲ ਵਾਲੀ, ਪਿੰਕ ਵਾਲੀ।
ਆਹ ਵੇਲ ਆ ਜੀ। ਅੱਛਾ, ਵੇਲ ਆ। ਓਕੇ ਓਕੇ, ਠੀਕ ਹੈ ਜੀ।
ਬਾਕੀ ਆ ਸਾਰੇ ਮਨ ਫੈਂਸੀ ਨੇ ਬਾਈ ਇਹ।
ਠੀਕ ਹੈ, ਫੈਂਸੀ ਨੇ, ਡੈਕੋਰੇਸ਼ਨ ਦੇ ਪੌਦੇ ਆ ਸਾਰੇ।
ਹਾਂ, ਸਾਰੇ ਡੈਕੋਰੇਸ਼ਨ ਵਾਲੇ ਨੇ। ਆ ਗਿਆ ਬਾਈ ਗੋਲਡਨ ਸਾਈਪ੍ਰੈਸ।
ਇਹਨੂੰ ਜਿਹਨੂੰ ਦੇਸੀ ਭਾਸ਼ਾ 'ਚ ਵਿੱਦਿਆ ਪੜ੍ਹਾਈ ਕਹਿੰਦੇ, ਉਹ ਤਾਂ ਨਹੀਂ?
ਨਹੀਂ ਨਹੀਂ, ਉਹ ਹੋਰ ਹੁੰਦੀ ਹੈ ਜੀ। ਇਹ ਆ ਗਿਆ ਬੌਣਾ ਪਲਾਂਟ ਜੀ, ਗੋਲਡਨ ਸਾਈਪ੍ਰੈਸ, ਜਿਹਨੇ ਕਿਸੇ ਨੇ ਵੀਰ ਨੇ ਕਮਰੇ ਦੇ ਵਿੱਚ ਬੰਦ ਕਰਨਾ।
ਅੱਛਾ, ਉਹ ਹੋਰ ਹੁੰਦੀ ਆ। ਅੱਛਾ, ਬੌਣਾ ਪਲਾਂਟ। ਓਕੇ ਜੀ, ਓਕੇ।
ਹਾਂਜੀ, ਇਹਨੂੰ ਜਿਵੇਂ ਮਰਜ਼ੀ ਬੰਦ ਕਰ ਦਿਓ।
ਅੱਛਾ, ਕਮਰੇ ਦੇ ਵਿੱਚ ਜਿਹੜੇ ਲੱਗਦੇ ਆ ਬੌਣੇ।
ਹਾਂ, ਬਾਕੀ ਅੱਗੇ ਆ ਗਏ, ਆ ਪਏ ਨੇ ਜੀ ਅਰੀਕਾ ਪਲਾਂਟ।
ਠੀਕ ਆ ਜੀ। ਹੂੰ ਹੂੰ ਹੂੰ
ਲਓ ਜੀ, ਇਹ ਸਾਈਜ਼ ਬਾਈ 200 ਰੁਪਏ ਦਾ, ਜਿਹੜਾ ਮਰਜ਼ੀ ਵੀਰ ਆ ਕੇ ਦੇਖ ਕੇ ਲੈ ਕੇ ਜਾਵੇ ਐ ਠੋਕ ਕੇ।
ਅੱਛਾ, ਇਹ ਸਾਈਜ਼ 200 ਰੁਪਏ ਦਾ।
ਇਹ ਸਾਈਜ਼ ਹੁਣ ਜੇ ਇਸ ਤੋਂ ਬੜੇ ਲੈਣਗੇ ਬਾਈ ਫਿਰ 250, 300, 400, ਲਾਸਟ 1500 ਤੱਕ।
ਹੂੰ, ਠੀਕ ਹੈ ਜੀ। ਹੂੰ ਹੂੰ 250। ਅੱਛਾ ਅੱਛਾ, 1500, ਠੀਕ ਆ।
ਹਾਂ, ਮਾਨੇ ਇਹ ਸਾਈਜ਼ 200 ਸ਼ੁਰੂ ਹੈ।
ਇਹ ਮਤਲਬ ਵੱਡੇ ਜਿਹੜਾ ਸਾਈਜ਼ ਆ ਉਹ ਪਿਆ ਹਨਾ,
ਉਹ ਪਏ ਨੇ ਜੀ ਉਹ ਸਾਹਮਣੇ, ਉਹ ਦੇਖੋ ਬਾਈ, ਉਹ ਸਾਰੇ ਵੱਡੇ ਨੇ, ਹਾਂ 1500 ਵਾਲੇ ਨੇ।
ਉਹ ਤਿਆਰ ਹੀ ਨੇ ਹਨਾ, ਉਹ ਤਾਂ ਜਲਦੀ।
ਇਹ ਤਾਂ ਹੈ। ਬਾਕੀ ਆਹ ਸਾਰੀਆਂ ਵੈਰਾਈਟੀ।
ਤੇ ਆ ਜੀ, ਆ ਜਿਹੜੀਆਂ ਬੱਲਾਂ ਵੇਲ ਆ।
ਇਹ ਬੇਲ ਹੈ ਜੀ, ਇਹਨੂੰ ਕਹਿੰਦੇ ਨੇ ਜੂਹੀ ਬੇਲ, ਚਿੱਟੇ ਫੁੱਲਾਂ ਵਾਲੀ। ਬੇਲਾਂ ਮੈਂ ਦੇ ਦੂੰਗਾ ਜੀ ਤਕਰੀਬਨ 9-10 ਵੈਰਾਈਟੀਆਂ ਮੈਂ ਦੇ ਸਕਦਾ ਮੌਕੇ ਤੇ, ਜਦ ਵੀ ਮੇਰੇ ਕੋਲੇ ਕੋਈ ਵੀਰ ਆਊਗਾ ਮੈਂ 10 ਵੈਰਾਈਟੀਆਂ ਅਲੱਗੋ ਅਲੱਗ ਗਿਣ ਕੇ ਦੇ ਸਕਦਾ।
ਅੱਛਾ ਅੱਛਾ, ਠੀਕ ਹੈ ਜੀ। ਹੂੰ ਹਾਂ ਹਾਂ ਹਾਂ, ਠੀਕ ਹੈ ਜੀ।
ਪਰ ਦੱਸੀ ਜਾਵੇ ਬਾਈ, ਆਪਾਂ ਸਾਰੀਆਂ ਮੋਬਾਈਲ ਤੇ ਕੱਢ ਕੱਢ ਕੇ ਦਵਾਂਗੇ ਜੀ। ਆ ਲਓ ਬਾਈ,
ਹਾਂ, ਮੋਬਾਈਲ ਤੇ, ਠੀਕ ਹੈ ਜੀ।
ਬਾਕੀ ਆ ਗਿਆ ਬਾਈ ਸਪੋਟੀਆ ਪਾਮ, ਅੰਦਰ ਲਾਓ, ਬਾਹਰ ਲਾਓ, ਕਮਰੇ 'ਚ ਹੀ ਬੰਦ ਕਰ ਲਓ ਤਾਂ ਵੀ ਬੇਫਿਕਰੀ ਹੈ।
ਹੁਣ ਆਪਣੇ, ਹਾਂਜੀ ਹਾਂਜੀ। ਅੱਛਾ, ਠੀਕ ਆ, ਪਾਮ। ਓਕੇ ਜੀ।
ਹਾਂਜੀ, ਬਾਕੀ ਉਸ ਤੋਂ ਬਾਅਦ ਬਾਈ ਅੱਗੇ ਆਪਾਂ ਆਹ ਫਰੂਟ ਵਾਲੇ ਪਏ ਨੇ, ਜਿਵੇਂ ਕਿੰਨੂ ਹੋ ਗਿਆ ਬਾਈ, ਇਹਨਾਂ ਦੀ ਗਰੰਟੀ ਆ।
ਹੂੰ। ਅੱਛਾ, ਕਿੰਨੂਆਂ ਦੀ ਗਰੰਟੀ ਆ।
ਕਿੰਨੂਆਂ ਤੋਂ ਜੋ ਵੀ ਆ ਫਲ ਤੋਂ ਲੈ ਕੇ ਹੁਣ ਮੇਰੀ ਗਰੰਟੀ ਆ। ਜਿਹੜੇ ਆਪਣੇ ਬਾਈ ਡੈਕੋਰੇਸ਼ਨ, ਇਹ ਪਪੀਤਾ ਬਾਈ।
ਆਹ ਪਪੀਤਾ ਜੀ। ਅੱਛਾ, ਤੇ ਆਪਾਂ ਨੂੰ ਫਲਾਂ 'ਚ ਮਤਲਬ ਕਿੰਨੀ ਗਿਣਤੀ 'ਚ ਪੌਦੇ ਮਿਲ ਸਕਦੇ ਆ?
ਤੇ
ਕਿੰਨੀਆਂ ਵੈਰਾਈਟੀਆਂ ਆਪਣੇ ਕੋਲੇ, ਭਾਵ ਕਹਿਣ ਦਾ?
ਮੈਂ ਕਿਹਾ ਜੀ, ਵੈਰਾਈਟੀਆਂ ਮੈਂ ਤਕਰੀਬਨ ਗਿਣਾਈ ਜਾਂਦਾ, ਫਿਰ ਆਪਾਂ ਟੋਟਲ ਦੀ ਬਾਈ ਨੂੰ ਦੱਸ ਦਾਂਗੇ ਵੀ ਇੰਨੀ ਬਾਈ ਵੈਰਾਈਟੀ ਬਣ ਗਈ।
ਹਾਂ, ਠੀਕ ਹੈ, ਠੀਕ ਹੈ।
ਮੰਨ ਵੀ 16 17 ਵੈਰਾਈਟੀਆਂ ਮੈਂ ਮੌਕੇ ਤੇ ਮੌਜੂਦ ਕਰ ਦੂੰ।
ਮੌਜੂਦ ਕਰ ਦਿਆਂਗੇ, ਠੀਕ ਹੈ ਜੀ।
ਬਾਕੀ ਇੱਕ ਦੋ ਘਟੂ ਬਾਈ, ਫਿਰ ਆਪਣਾ ਮੌਕੇ ਤੇ ਦੇ ਦਾਂਗੇ ਲਿਆ ਕੇ।
ਬਾਕੀ ਨਰਸਰੀ ਸਫਾਈ ਬਹੁਤ ਆ ਜੀ।
ਸਫਾਈ ਤਾਂ ਹੈ ਬਾਈ, ਹੁਣ ਦੇਖੋ ਤੁਸੀਂ ਲੱਗੇ ਦੇਖਦੇ ਹੀ ਰਹੋ ਵੀ ਹਾਲੇ ਤਾਂ ਤੁਸੀਂ ਸਵੇਰ ਵੇਲੇ ਆ ਕੇ ਦੇਖਿਓ ਮੇਰੇ ਕੋਲੇ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਚਲੋ ਹੁਣ ਤਾਂ ਮੈਂ ਵੀ ਉਲਝਿਆ ਜਿਹਾ ਹੋਇਆ।
ਹੂੰ ਹੂੰ।
ਬਾਕੀ ਆਪਾਂ ਇੱਥੋਂ ਤੋਂ ਸ਼ੁਰੂ ਹੈ। ਕਿੰਨੂ ਹੈ ਬਾਈ 150 ਤੋਂ ਲੈ ਕੇ ਮੰਨ 200, ਇਹ ਮੰਨ ਮੀਡੀਅਮ ਪੌਦਾ।
ਅੱਛਾ ਜੀ, ਕਿੰਨੂ। ਹੂੰ ਹੂੰ।
ਜੇ ਵਾਲਾ ਬਾਈ ਵੱਡਾ ਪੌਦਾ ਲਊ ਤਾਂ 600 ਰੁਪਏ ਤੋਂ ਲੈ ਕੇ 800 ਰੁਪਏ ਤੱਕ।
ਠੀਕ ਹੈ ਜੀ।
ਆਹ ਪਪੀਤਾ ਪਿਆ ਰੈੱਡ ਲੇਡੀ ਬਾਈ, ਸਿੰਗਲ ਨੂੰ ਫਲ 6 ਮਹੀਨਿਆਂ ਬਾਅਦ ਫਲ 100 ਰੁਪਏ ਦਾ ਜੀ।
ਠੀਕ ਹੈ ਜੀ।
ਆ ਜਾਓ ਜੀ ਅੱਗੇ ਬਾਈ ਜੀ। ਉਸ ਤੋਂ ਬਾਅਦ ਜੀ ਆਹ ਪਿਆ ਅਨਾਰ, ਦੇਸੀ ਲਊਗਾ ਬਾਈ ਤਾਂ 150 ਰੁਪਏ ਦਾ, 100 ਰੁਪਏ ਦਾ ਵੀ ਦੇ ਦੂੰ ਦੇਸੀ।
ਅਨਾਰ। ਠੀਕ ਹੈ ਜੀ। ਹੂੰ ਹੂੰ।
ਜੇ ਲਊਗਾ ਰੈੱਡ ਦਾਣੇ ਵਾਲਾ ਪੂਰਾ ਓਰੀਜਨਲ ਤਾਂ 250 ਰੁਪਏ ਦਾ ਜੀ, 250 ਤੋਂ ਲੈ ਕੇ 300 ਤੱਕ।
ਠੀਕ ਹੈ ਜੀ। ਇੱਕ ਕਹਿ ਦਿੰਦੇ ਜੀ ਘਰੇ।
ਲਿਆਉਣੀ ਆ ਬਾਈ, ਬਾਜ਼ਾਰੋਂ ਨਾ ਲੈ ਕੇ ਆਓ, ਸਾਡੇ ਦਾ ਸਾਡੇ ਤੋਂ ਦੁਆਰਾ ਜਿਹੜੇ।
ਅੱਛਾ, ਨਹੀਂ ਨਹੀਂ, ਉਦਾਂ ਲੱਗਦਾ ਅਨਾਰ ਲਾਉਂਦੇ ਆ, ਸਿਆਣੇ ਬੰਦੇ ਲਾਉਂਦੇ ਆ, ਉਹਨਾਂ ਨੂੰ ਪਤਾ ਵੀ ਮਹਿੰਗਾ ਅਨਾਰ ਵਿਕਦਾ ਹਨਾ, ਪਰ ਫਿਰ ਵੀ ਉਦਾਂ ਪਿੰਡਾਂ 'ਚ ਗੱਲ ਬੜੀ ਪ੍ਰਚਲਿਤ ਆ ਵੀ ਅਨਾਰ ਮਾੜਾ ਆ ਘਰੇ ਲੱਗਿਆ।
ਚਲੋ ਜੀ, ਅਗਲੇ ਦੀ ਸਮਝ ਹੁੰਦੀ ਆ ਬਾਈ, ਇਹ ਤਾਂ ਹੁਣ ਆਪਾਂ ਕੁਛ ਕਹਿ ਨਹੀਂ ਬਾਈ, ਨਹੀਂ ਅਸੀਂ ਨਹੀਂ ਮਾੜਾ ਹੈਗਾ, ਇਹਦੀ ਰਾਸ਼ੀ ਵੀ ਵਧੀਆ ਜੀ।
ਹੂੰ। ਵੀ ਤੁਸੀਂ ਦੱਸ ਸਕਦੇ ਵੀ ਨਹੀਂ ਮਾੜਾ ਅਨਾਰ? ਹਾਂ ਹਾਂ।
ਅੱਛਾ, ਜਿਹਦੇ ਬੰਦੇ ਦੇ ਘਰੇ ਅਨਾਰ ਲੱਗਿਆ ਉਹ ਮੇਰੇ ਤੋਂ ਲਿਖ ਕੇ ਲੈ ਜਾਵੇ ਜੇ ਕੋਈ ਕਮੀ ਪੇਸ਼ੀ ਹੋਊਗੀ, ਇਹ ਵੀ ਦੇ।
ਅੱਛਾ, ਰਾਸ਼ੀ ਵੀ। ਹੂੰ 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 ਹੂੰ। ਤੇ ਅੱਛਾ, ਆ ਜਿਹੜੀਆਂ ਅੰਗੂਰਾਂ ਦੀਆਂ ਵੱਲਾਂ, ਇਹ ਕਿਹੜੇ ਅੰਗੂਰਾਂ ਦੀਆਂ ਵੱਲਾਂ ਜੀ?
ਇਹ ਬਾਈ ਜਿਵੇਂ ਆਹ ਪਈ ਹੈ ਜੀ, ਅੱਜ ਮੇਰੇ ਕੋਲੇ ਮੌਕੇ ਤੇ ਪਈ ਹੈ ਹਰਿਆਂ ਦੀ।
ਹੂੰ ਹੂੰ
ਜੇ ਕੋਈ ਵੀਰ ਆ ਕੇ ਕਾਲੀ ਵੀ ਮੰਗੂ, ਆਪਾਂ 5-10 ਮਿੰਟਾਂ 'ਚ ਦੂਏ ਪਾਸੇ ਫਾਰਮ ਤੋਂ ਮੰਗਾ ਕੇ ਦੇ ਸਕਦਾ।
ਹੂੰ।
ਹੁਣ ਇਸ ਟਾਈਮ ਮੌਕੇ ਤੇ ਮੇਰੇ ਕੋਲੇ ਹਰਿਆਂ ਦੀ ਪਈ ਹੈ, 50 ਰੁਪਏ ਦੀ ਹੈ, 50 ਰੁਪਏ ਤੋਂ ਲੈ ਕੇ 70 ਰੁਪਏ ਤੱਕ।
ਠੀਕ ਆ, ਠੀਕ ਆ। ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ।
ਜੇ ਲਊ ਵਾਲਾ ਚਮਨ ਅੰਗੂਰ ਲੰਬਾ ਤੇ ਹਰਿਆਂ ਦੀ ਹੈਗੀ 350 ਦੀ, 400 ਦੀ।
ਹੂੰ। ਠੀਕ ਹੈ ਜੀ।
ਜੇ ਕਾਲਿਆਂ ਦੀ ਲਊ ਤਾਂ 600, 700।
ਓਕੇ ਜੀ। ਹੂੰ ਹੂੰ ਹੂੰ।
ਆ ਗਿਆ ਬਾਈ ਜੀ ਔਲਾ ਹਾਈਬ੍ਰਿਡ, ਇਹ ਵਾਲਾ ਜੀ।
ਔਲਾ। ਠੀਕ ਹੈ ਜੀ।
ਇਹ ਤੁਹਾਨੂੰ ਪਿਓਰ ਦਵਾਂਗੇ, ਸਿੰਗਲ ਨੂੰ ਫਲ ਲੱਗੂਗਾ, ਇਹ ਦਵਾਂਗੇ 350 ਰੁਪਏ ਦਾ ਬਾਈ, 250 ਤੋਂ ਲੈ ਕੇ 350 ਤੱਕ ਸ਼ੁਰੂ ਹੈ ਜੀ।
ਹੂੰ ਹੂੰ। ਠੀਕ ਹੈ ਜੀ।
ਇਹ ਜਿਹੜਾ ਅਨਾਰ ਹੈ ਬਾਈ, ਤੁਹਾਨੂੰ ਮੈਂ ਦੱਸ ਹੀ ਦਿੱਤਾ, ਇਹ 'ਚ ਦੋ ਵੈਰਾਈਟੀਆਂ ਪਈਆਂ ਨੇ। ਬਾਕੀ ਅੱਗੇ ਆ ਜਾਓ ਬਾਈ।
ਫਿਰ ਇਹ ਜਿਹੜੀ ਆਮ ਮਿੱਟੀ ਨਾਲ ਹੀ ਲਾਉਣੇ ਆ ਕਿ?
ਆਮ ਨਾਲ ਜੀ ਆ ਗਈ ਲੀਚੀ ਜੀ ਆਪਣੇ।
ਹੂੰ ਹੂੰ।
ਲੀਚੀ ਦਾ ਤੁਹਾਨੂੰ ਐਡਾ ਕੁ ਸਾਈਜ਼ ਦਵਾਂਗੇ, ਠੀਕ ਹੈ।
ਅੱਛਾ, ਲੀਚੀ।
ਹਾਂ, ਉਸ ਤੋਂ ਬਾਅਦ ਆ ਬਾਈ ਪਿਆ ਕਾਲਾ ਅੰਬ।
ਹੂੰ ਹੂੰ। ਕਾਲਾ ਅੰਬ।
ਹਾਂਜੀ, ਉਸ ਤੋਂ ਬਾਅਦ ਆ ਪਿਆ ਬਾਈ ਲਗਾਟ।
ਠੀਕ ਹੈ ਜੀ।
ਇਧਰ ਵੀ ਬਾਈ ਮਾਰ ਦਿਓ ਮਾੜਾ ਜਿਹਾ ਕੈਮਰਾ।
ਲਗਾਟ।
ਆਹ ਵਾਲਾ ਜੀ ਜਿਹੜਾ ਪੀਲਾ ਜਿਹਾ ਲੱਗਦਾ ਲਗਾਟ ਜੀ।
ਠੀਕ ਹੈ ਜੀ, ਲਗਾਟ।
ਹਾਂਜੀ, ਉਸ ਤੋਂ ਬਾਅਦ ਆ ਜਾਓ ਬਾਈ, ਆਹ ਪਏ ਨੇ ਚੀਕੂ।
ਹੂੰ ਹੂੰ ਹੂੰ।
ਚੀਕੂ।
ਤਕਰੀਬਨ ਇਹਨਾਂ ਦੀ ਸਾਰਿਆਂ ਦੀ ਗਾਰੰਟੀ ਆ ਬਾਈ।
ਹੂੰ ਹੂੰ ਦੇਖਿਆ ਜੀ, ਕੁਝ ਪੌਦਿਆਂ ਨੂੰ ਤਾਂ ਚੀਕੂ ਲੱਗੇ ਵੀ ਹੋਏ ਆ ਹਨਾ, ਨਿੱਕੇ ਨਿੱਕੇ ਪੌਦੇ ਆ ਤੇ ਹਜੇ ਚੀਕੂ ਲੱਗੇ ਹੋਏ ਆ।
ਹਾਲੇ ਮੈਂ ਮੀਡੀਅਮ ਜਿਹਾ ਤੁਹਾਨੂੰ ਸਾਈਜ਼ ਦਿਖਾ ਰਿਹਾ ਬਾਈ। ਹਾਂ ਹਾਂ ਜੀ ਹਾਂ। ਉਸ ਤੋਂ ਬਾਅਦ ਜੀ ਆ ਗਿਆ ਜੀ ਆਪਣੇ ਲੰਗੜਾ ਅੰਬ, ਆ ਗਿਆ ਅਲਫੈਂਜੋ ਅੰਬ ਜੀ।
ਲੰਗੜਾ ਅੰਬ, ਅਲਫੈਂਜੋ ਅੰਬ ਦੀ ਕੀ ਮਹਾਨਤਾ ਜੀ?
ਮੈਂ ਕਿਹਾ ਜੀ ਜਿਹੜਾ ਬੰਦਾ ਇਹ ਖਾ ਲੈਂਦਾ, ਇੱਕ ਤਾਂ ਇਹਦਾ ਫਰੂਟ ਬਹੁਤ ਮਹਿੰਗਾ ਬਾਈ, ਤੇ ਉਸ ਤੋਂ ਬਾਅਦ ਇਹਦਾ ਦਹਿਸ਼ਤ ਹੀ ਬਹੁਤ ਹੈ ਜੀ ਘਰ ਦੇ ਵਿੱਚ।
ਅੱਛਾ ਜੀ। ਠੀਕ ਹੈ ਜੀ।
ਇਹ ਲੱਗਿਆ ਤਾਂ ਬਹੁਤ ਸੁੰਦਰ ਹੈ।
ਅੱਛਾ ਜੀ।
ਉਸ ਤੋਂ ਬਾਅਦ ਬਾਈ ਆਹ ਆਲੂ ਬੁਖਾਰਾ ਅੰਮ੍ਰਿਤਸਰੀ ਆ।
ਓਕੇ ਜੀ।
ਉਸ ਤੋਂ ਬਾਅਦ ਆਹ ਆਲੂ ਬੁਖਾਰਾ ਪਿਆ ਸੈਂਟਰੋ।
ਹੂੰ ਹੂੰ
ਇਸ ਤੋਂ ਬਾਅਦ ਜੀ ਆਪਣੇ ਕੋਲੇ ਆ ਗਿਆ ਆੜੂ ਸਾਨੇ Punjab.
ਦੋ ਤਿੰਨ ਨਸਲਾਂ ਜਿਹੜੀਆਂ ਆਲੂ ਬੁਖਾਰੇ ਦੀਆਂ ਬਾਈ ਕੋਲੇ ਮੌਜੂਦ ਆ। ਹੁਣ ਆ ਦੇਖੋ ਪੌਦੇ, ਆੜੂ ਆ ਗਿਆ।
ਇਹ ਆ ਗਿਆ ਜੀ ਆੜੂ ਸਾਨੇ Punjab ਬਾਈ, ਜਿਹਦਾ ਲਾਲ ਮੂੰਹ ਹੋ ਜਾਂਦਾ।
ਓਕੇ ਓਕੇ।
ਇੱਕ ਆਹ ਪਿਆ ਜੀ ਆਲੂ ਬੁਖਾਰਾ, ਇਹ ਹੈਗਾ ਕਸ਼ਮੀਰ ਵਾਲਾ ਬਾਈ, ਜਿਹਨੂੰ ਕਹਿੰਦੇ ਨੇ ਕਸ਼ਮੀਰੀ ਆਲੂ ਬੁਖਾਰਾ।
ਅੱਛਾ ਠੀਕ ਹੈ ਜੀ, ਇਹ ਤਿੰਨ ਨਸਲਾਂ ਹੋ ਗਈਆਂ ਆਪਣੇ ਕੋਲ ਹਨਾ।
ਹਾਂਜੀ, ਇੱਕ ਆਹ ਪਿਆ ਜੀ ਸੇਬ, ਜਿਹਨੂੰ ਕਹਿੰਦੇ ਨੇ ਗੋਲਡਨ।
ਅੱਛਾ, ਗੋਲਡਨ ਸੇਬ।
ਹਾਂਜੀ, ਉਸ ਤੋਂ ਬਾਅਦ ਮੈਂ ਇਹ ਆ ਗਿਆ ਲਾਲ ਵਾਲਾ ਜੀ। ਜੇ ਬਾਈ ਵਾਲਾ ਹਰੇ ਵਾਲਾ ਕਹੂ, ਮੈਂ ਮੌਕੇ ਤੇ 10 ਮਿੰਟਾਂ ਬਾਅਦ ਲਿਆ ਕੇ ਦੇ ਸਕਦਾ ਉਹ ਆਪਣੇ ਦੂਏ ਪਾਸੇ ਫਾਰਮ 'ਚ।
ਠੀਕ ਹੈ ਜੀ। ਹਾਂ,
ਉਸ ਤੋਂ ਬਾਅਦ ਬਾਈ ਇੱਕ ਚੀਜ਼ ਹੋਰ ਪਈ ਆ, ਖਮਾਣੀ ਪਈ ਆ ਬਾਈ। ਵੀਰ ਮੇਰੇ ਉਹ ਧਿਆਨ ਰੱਖੋ ਇਹ ਗੱਲ।
ਖਮਾਣੀ, ਖਮਾਣੀ ਦਾ ਪੌਦਾ ਵੀ ਦਿਖਾ ਦਿਓ ਜੀ।
ਮੈਂ ਕਿਹਾ ਜੀ ਲਓ ਲਓ ਬਾਈ, ਇਹਨੂੰ ਕਹਿੰਦੇ ਨੇ ਖਮਾਣੀ।
ਖਮਾਣੀ। ਅੱਛਾ ਜੀ, ਇਹ ਕਿਸ ਵਾਸਤੇ ਹੁੰਦੀ ਜੀ ਖਮਾਣੀ ਦਾ ਪੌਦਾ ਜਿਹੜਾ?
ਖਮਾਣੀ ਖਾਣ ਖਾਤਰ ਬਾਈ ਜੀ, ਤਾਕਤ ਖਾਤਰ, ਸਰੀਰ ਨੂੰ ਐਨ ਪੂਰੀ ਤਾਕਤ ਦਊ।
ਅੱਛਾ, ਖਾਣ। ਓਕੇ ਓਕੇ ਓਕੇ। ਇਹ ਆਪਣੇ ਇੱਧਰ ਲੱਗ ਜਾਂਦਾ ਜੀ ਪੌਦਾ?
ਗਾਰੰਟੀ ਆ ਬਾਈ, ਕਾਰਡ ਬਿੱਲ ਤਰੀਕ ਮੈਂ ਸਾਈਨ ਕਰਦਾ ਇਕੱਲੇ ਅਗਲੇ ਨੂੰ ਕਹੀਦਾ ਬਾਈ ਉਹ ਪੇਪਰ ਪਿਆ ਭਰ ਲੈ।
ਅੱਛਾ ਠੀਕ ਹੈ ਜੀ, ਠੀਕ ਆ।
ਹਾਂਜੀ, ਇਹ ਹੋ ਗਏ ਬਾਈ ਸਾਰੇ। ਉਸ ਤੋਂ ਬਾਅਦ ਆ ਜਾਓ ਬਾਈ ਆਪਣੇ ਕੋਲੇ ਨਾਸ਼ਪਾਤੀ, ਆਹ ਲਓ ਜੀ।
ਨਾਸ਼ਪਾਤੀ।
ਉਸ ਤੋਂ ਬਾਅਦ ਪਈ ਆ ਜੀ ਆਹ ਆਪਣੇ ਬੱਗੂ ਗੋਸ਼ਾ ਜੀ, ਆਹ ਵਾਲਾ ਬਾਈ ਪੌਦਾ।
ਓਕੇ, ਆ ਬੱਗੂ ਗੋਸ਼ਾ।
ਉਸ ਤੇ ਹਾਂਜੀ, ਉਸ ਤੋਂ ਬਾਅਦ ਬਾਈ ਆਪਣੇ ਕੋਲੇ ਜਾਮਣ ਜੀ, ਜਾਮਣ ਬਾਈ, ਰਸਗੁੱਲਾ ਜਾਮਣ ਜਿਹਨੂੰ ਕਹਿੰਦੇ ਨੇ। ਲਓ ਜੀ, ਆਹ ਲਓ ਬਾਈ, ਇਹਨੂੰ ਕਹਿੰਦੇ ਨੇ ਰਸਗੁੱਲਾ ਬਾਈ ਜਾਮਣ ਜੇ।
ਅੱਛਾ, ਰਸਗੁੱਲਾ ਜਾਮਨ।
ਹਾਂ
ਰਸਗੁੱਲਾ ਜਾਮਨ ਤਾਂ ਦਰਸ਼ਕਾਂ ਨੇ ਵੇਖੀ ਹੋਊਗੀ।
ਹਾਂ ਹਾਂ,
ਰਸਗੁੱਲਾ ਜਾਮਨ ਬਾਰੇ ਤਾਂ ਕੁਝ ਦੱਸਿਆ ਵੀ ਨਹੀਂ ਜਾ ਸਕਦਾ।
ਗਿੜਕ ਇਹਦੀ ਬਰੀਕ ਬਾਈ ਚੁਹਾਰੇ ਵਾਂਗੂ, ਤੇ ਮਨ ਅੱਜ ਜ਼ਮੀਨ ਚੋਂ ਲਾ ਕੇ 1.5 ਸਾਲ ਬਾਅਦ ਇਹਦਾ ਟੇਸਟ ਬਹੁਤ ਚੁਹਾਰੇ ਵਰਗਾ ਜੀ ਉਹ ਹੈ ਜੀ।
ਖਾਣ 'ਚ ਮਿੱਠੀ ਬਹੁਤ ਹੁੰਦੀ ਹੈ ਜੀ। ਹਾਂ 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 ਹਾਂ, ਬਿਲਕੁਲ।
ਆਹ ਲਓ ਬਾਈ ਬਾਰਾਮਾਸੀਆ ਕਾਗਜ਼ੀ ਨਿੰਬੂ, ਜਿਹਨੂੰ ਕਹਿੰਦੇ ਨੇ ਕਲਕੱਤੇ ਵਾਲਾ ਬਾਈ, ਆਹ ਵਾਲਾ ਬਾਈ।
ਕਾਗਜ਼ੀ ਨਿੰਬੂ। ਠੀਕ ਹੈ ਜੀ, ਇਹ ਕਲਕੱਤੇ ਵਾਲਾ ਨਿੰਬੂ।
ਲੈ ਬਾਈ ਇੱਕ ਮਿੰਟ ਮਾੜੀ ਜੀ ਵੀਡੀਓ ਮਾਰਦੀ ਬਾਈ, ਇੱਧਰ ਨੂੰ ਮਾੜੀ ਇੱਧਰ ਹੋ ਜੀ ਬਾਈ ਮਾੜਾ ਜਿਹਾ, ਇੱਕ ਮੂਵੀ ਬਣਾਉਣੀ ਆ ਬਾਈ ਨੂੰ ਖੜ ਕੇ ਆਈ ਬਾਈ ਯਾਰ।
ਆਜੋ ਆਜੋ। ਹਾਂ ਲੈ ਦੇਖੋ।
ਲਓ ਜੀ ਬਾਈ ਜੀ ਕਰੋ ਬਾਈ ਖੁਸ਼ ਹੈ ਤੂੰ ਉਧਰ ਦੀ ਹੁੰਦਾ ਤੂੰ ਹੈ ਚੀਕੂ।
ਹਾਂ ਹਾਂ, ਮੈਂ ਚੀਕੂ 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 ਲੱਗੇ ਆ, ਦੇਖ ਲਏ ਜੀ।
ਹਾਂ ਬਾਈ ਦੇਖ ਕਿ ਕਿੱਡੀ ਦੂਰੋਂ ਨਿਗਾਹ ਪੈ ਗਈ, ਠੀਕ ਹੈ ਨਾ।
ਹਾਂਜੀ ਹਾਂਜੀ, ਮਤਲਬ ਜਿਹੜੇ ਸਾਰੇ ਬੂਟੇ ਆ ਨਵੇਂ ਆ, ਤਿਆਰ ਕੀਤੇ ਹੋਏ ਆ, ਫਲਦਾਰ ਆ।
ਬਾਕੀ ਹਾਂ, ਬਾਕੀ ਦੇਖੋ ਬਾਈ ਕੋਈ ਕਮੀ ਪੇਸ਼ੀ ਰਹਿ ਜੂ, ਮੈਂ ਮੌਕੇ ਤੇ 10 ਮਿੰਟਾਂ ਬਾਅਦ ਬੂਟਾ ਪੂਰਾ ਕਰਕੇ ਦਊਂਗਾ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਆ। ਬਾਕੀ ਮੰਨ ਲਓ ਜੇ ਕੁਛ ਕੋਈ ਲੈਣ ਵੀ ਆਉਂਦਾ, ਤੁਸੀਂ ਉਹਦੇ ਨਾਲ ਰੇਟ ਦਾ ਵੀ ਕਰ ਲੈਂਦੇ ਹੋਵੋਗੇ ਵੀ ਖੁਸ਼ ਕਰਕੇ ਤੋਰਦੇ ਆ ਗਾਹਕ ਨੂੰ ਹਨਾ।
ਹਾਂ ਹਾਂ, ਰੇਟ ਦਾ ਹਾਂ ਕੋਈ ਉਹ ਬਾਈ ਕੋਈ ਐਸੀ ਗੱਲ ਹੀ ਨਹੀਂ। ਅਗਲਾ ਆ ਕੇ ਆਹ ਬੇਰੀ ਪਈ ਆ ਵੀਰੇ ਐਪਲ, ਜਿਹਨੂੰ ਕਹਿੰਦੇ ਨੇ ਬਾਈ ਸੇਬ ਬੇਰੀ।
ਹਾਂ, ਐਪਲ ਬੇਰੀ, ਸੇਬ ਬੇਰੀ। ਠੀਕ ਹੈ ਜੀ।
ਆਹ ਲਓ ਬਾਈ ਚਕੋਤਰਾ, ਜਿਹਦਾ ਜੂਸ ਬਣਦਾ ਜੀ, ਵੱਡਾ ਸਾਰਾ ਹੋ ਜਾਂਦਾ, ਇਹਨੂੰ ਕਹਿੰਦੇ ਨੇ ਚਕੋਤਰਾ ਬਾਈ।
ਚਕੋਤਰਾ। ਹੂੰ ਹਾਂ, ਚਕੋਤਰਾ ਜਿਹੜਾ ਜੂਸ ਚ ਪੈਂਦਾ।
ਆਹ ਲੈ ਬਾਈ ਆਪਾਂ ਫਲਾਂ ਵਾਲੀ ਦਿਖਾ ਦਿੰਦੇ ਅਗਲੇ ਨੂੰ, ਦੇਖੋ ਬਾਈ ਫਲ।
ਦੇਖੋ ਫਲ ਲੱਗਿਆ ਹੋਇਆ, ਵਾਹ ਜੀ ਵਾਹ।
ਠੀਕ ਹੈ ਜੀ। ਹੋਰ ਦੱਸੋ। ਬਾਕੀ ਤਕਰੀਬਨ ਬਾਈ ਸਾਰੀਆਂ ਵੈਰਾਈਟੀਆਂ ਆਪਣੀਆਂ ਆ ਗਈਆਂ, ਕੋਈ ਭੁਲੇਖੇ ਨਾਲ ਰਹਿ ਗਈ ਬਾਈ, ਮੈਂ ਮੌਕੇ ਤੇ ਪੂਰੀ ਕਰੂੰ, ਕੋਈ ਇਹੋ ਜਿਹੀ ਗੱਲ ਨਹੀਂ।
ਸਾਰੀਆਂ ਵੈਰਾਈਟੀਆਂ ਹੈਗੀਆਂ ਆਪਣੇ ਕੋਲ। ਹਾਂ, ਬਿਲਕੁਲ ਜੀ, ਬਿਲਕੁਲ।
ਬਾਈ ਆਹ ਕਾਲਾ ਅਮਰੂਦ ਦਿਖਾਤਾ ਬਾਈ ਨੂੰ? ਆਹ ਲਓ ਜੀ, ਆਹ ਲਓ ਜੀ, ਆਹ ਕਾਲਾ ਅਮਰੂਦ ਵੀ ਆ ਗਿਆ ਬਾਈ, ਐਨ ਬਿਲਕੁਲ ਕਾਲਾ ਹੋ, ਕੋਈ ਇਹੋ ਜਿਹੀ ਗੱਲ ਨਹੀਂ।
ਕਾਲਾ ਅਮਰੂਦ ਨਹੀਂ ਦਿਖਾਇਆ ਜੀ। ਹਾਂ। ਹੂੰ ਹੂੰ ਹੂੰ
ਬਾਕੀ ਵੀਰੇ ਕਾਰਡ ਬਿੱਲ ਤਰੀਕ ਮੇਰੇ ਤੋਂ ਪਾ ਕੇ ਲੈ ਕੇ ਜਾਏ, ਕੋਈ ਮੇਰਾ ਭੈਣ ਭਾਈ ਪੌਦਾ ਲੈ ਕੇ ਜਾਊ।
ਓਕੇ ਜੀ, ਓਕੇ।
ਬਾਕੀ 2 ਮਹੀਨਿਆਂ ਦੀ ਮੇਰੀ ਗਾਰੰਟੀ ਹੈ, ਪੌਦਾ ਸੁੱਕ ਗਿਆ ਬਾਈ ਪੱਟ ਕੇ ਲਿਆਓ, ਨਵਾਂ ਲੈ ਜਾਓ।
ਓਕੇ ਜੀ। ਹੂੰ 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 ਨਵਾਂ ਬੂਟਾ ਲੈ ਜਾਓ।
ਤੁਹਾਨੂੰ ਨਹੀਂ ਫਰੂਟ ਦਿੰਦਾ, 2 ਸਾਲ ਹੋ ਗਏ ਬਾਈ, ਠੰਡੇ ਸੁਭਾਅ ਨਾਲ ਮੇਰੇ ਕੋਲੇ ਮੂਵੀ ਬਣਾ ਕੇ ਪਹੁੰਚੋ, ਮੈਂ ਪੌਦਾ ਆਪੇ ਮਸਲਾ ਹੱਲ ਕਰੂੰ, ਵੀ ਇਹਨੂੰ ਫਲ ਕਾਹਤੇ ਨਹੀਂ ਲੱਗਦਾ।
ਹੂੰ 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 ਬਿਲਕੁਲ ਜੀ, ਬਿਲਕੁਲ।
ਬਸ ਬਾਈ ਇੰਨੀ ਕੁ ਮੇਰੀ ਦੇਖੋ, ਠੀਕ ਹੈ ਨਾ ਸਾਰੀ।
ਆਹ ਦੇਖੋ, ਆਹ ਵੇ ਲਖਵੰਤ, ਮਾੜੀ ਮਾਰਦੀ ਨਿਗਾਹ।
ਹਾਂ, ਇਹ ਚੀਕੂ ਹੈ, ਚੀਕੂ ਬਾਈ।
ਚੀਕੂ ਲੱਗੇ ਹੋਏ ਆ, ਨਿੱਕਾ ਜਿਹਾ ਪੌਦਾ ਏ।
ਹਾਂ, ਸਾਰੀ ਆ ਬਾਈ ਸੀਤਾਫਲ ਜਿਹਨੂੰ ਕਹਿੰਦੇ, ਹਾਂ ਹਾਂ, ਉਹ ਆ ਬਾਈ ਇਹ ਬਹੁਤ।
ਸੀਤਾਫਲ ਕੈਪਟਨ ਖਾਂਦਾ ਹੁੰਦਾ ਸੀ, ਕੈਪਟਨ ਅਮਰਿੰਦਰ ਸਿੰਘ, ਉਹ ਬੜਾ ਮਸ਼ਹੂਰ ਆ, ਉਹਨਾਂ ਦਾ ਨਾਮ ਵੀ
ਹਾਂ ਜੀ ਹਾਂ, ਕੋਈ ਗੱਲ ਨਹੀਂ, ਇੰਨੀ ਕੁ ਤਾਂ ਕੱਟੀ ਜਾਊ, ਠੀਕ ਹੈ ਬਾਈ।
ਕੈਪਟਨ ਸਾਹਿਬ ਦਾ। ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂ,
ਆਹ ਸਾਰੇ ਜਿਹੜੇ ਹੈਗੇ ਡੈਕੋਰੇਸ਼ਨ ਵਾਲੇ ਬੂਟੇ ਆ, ਡੈਕੋਰੇਸ਼ਨ ਵਾਲੇ ਆ।
ਇਹ ਸਾਰੇ ਬਾਈ ਸਾਰੇ ਡੈਕੋਰੇਸ਼ਨ ਬੂਟੇ ਆ, ਕੋਈ ਇਹਨਾਂ ਦਾ ਪੈਸਾ ਨਹੀਂ।
ਹੂੰ ਹੂੰ ਹੋ ਗਈ ਆ।
ਹਾਂਜੀ,
ਆਪਣੀਆਂ muktsar ਦੇ ਵਿੱਚ ਕਿੰਨੀਆਂ ਨਰਸਰੀਆਂ ਨੇ?
ਨਰਸਰੀਆਂ ਆਪਣੀਆਂ ਬਾਈ ਉੱਧਰ ਛੋਟੇ ਭਾਈ ਦੀ ਹੈ, ਇਧਰ ਆਪਣੀ ਕਿੰਨੀ ਆਪਣੀ ਹੈ, ਠੀਕ ਹੈ ਨਾ।
ਹੂੰ, ਠੀਕ ਹੈ ਜੀ। ਹੂੰ
ਬਾਕੀ ਹੋਰ ਵੀਰ ਬਾਈਆਂ ਦੀਆਂ ਬਹੁਤ ਨੇ, ਠੀਕ ਹੈ।
ਆਪਾਂ ਕਿਹੜੀ ਜਗ੍ਹਾ ਤੋਂ ਆ ਜੀ?
ਸਰ ਆਪਾਂ ਮਲੇਰਕੋਟਲੇ, ਜ਼ਿਲ੍ਹਾ ਸੰਗਰੂਰ, ਖਾਸ ਮਲੇਰਕੋਟਲੇ ਦੇ ਰਹਿਣ ਵਾਲੇ ਹਾਂ।
ਮਲੇਰਕੋਟਲੇ ਤੋਂ। ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਹਾਂਜੀ।
ਤੇ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੁਹਾਡਾ ਸੁਭਾਅ ਬਹੁਤ ਵਧੀਆ ਲੱਗਿਆ। ਆਪਾਂ ਦਰਸ਼ਕਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਵੀ ਇਹਨਾਂ ਦੀ ਨਰਸਰੀ ਤੇ ਆ ਕੇ ਦੇਖੋ, ਫੁੱਲ ਬੂਟੇ ਆ ਜਿਹੜੇ ਬਹੁਤ ਸੋਹਣੇ ਆ। ਤੁਹਾਡਾ ਜੀ ਕਰੂਗਾ ਜੇ ਇੱਕ ਵਾਰੀ ਤੁਸੀਂ ਆਓ ਸਹੀ, ਤੁਹਾਡਾ ਜੀ ਲੈ ਕੇ ਜਾਣ ਨੂੰ ਜ਼ਰੂਰ ਕਰੂਗਾ ਕੁਛ ਨਾ ਕੁਛ। ਤੁਸੀਂ ਆਪਣਾ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।